ਤੁਹਾਡੇ ਸਾਹਮਣੇ ਹੀ ਹੈ ਜੀ, ਹੱਲੇ ਵੀ ਅਸਰ ਪੂਰਾ ਦੇਖਣ ਨੂੰ ਮਿਲ ਰਿਹਾ ਵਾ। ਤੁਸੀਂ ਇਹ ਦੇਖੋ, ਉਹਨਾਂ ਦਾ ਸਾਰਾ ਵਰਕਰ ਬਿਜ਼ੀ ਹੈ, ਠੀਕ ਹੈ ਜੀ। ਇੱਧਰ ਗੈਸ ਭਰਵਾਉਣ ਨੂੰ ਹੱਲੇ ਬੰਦੇ ਨਹੀਂ ਉਹਨਾਂ ਕੋਲ ਅਵੇਲੇਬਲ ਹੈਗੇ, ਇੱਧਰ ਨਹੀਂ ਆ ਰਹੇ, ਪਰ ਆ ਜਾਣਗੇ ਥੋੜੀ ਦੇਰ ਤੱਕ, ਹੌਲੀ ਹੌਲੀ ਸਥਿਤੀ ਹੋ ਜਾਵੇ ਸ਼ਾਇਦ ਠੀਕ, ਪਰ ਫਿਰ ਵੀ ਬਹੁਤ ਜ਼ਿਆਦਾ ਦਿੱਕਤ ਤਾਂ ਬਹੁਤ ਆਈ ਜੀ ਇਹਦਾ।
ਆਏ ਹੋ ਕੱਲ?
ਕੱਲ ਵੀ ਮੈਂ 2 ਘੰਟੇ ਖੜਾ ਰਿਹਾ ਜੀ।
ਨਹੀਂ ਵੀਰੇ, ਆਪਣੇ ਤਾਂ ਕੰਮ ਚੱਲਦਾ ਹੀ ਰਹਿੰਦਾ ਟਰੈਕਟਰਾਂ ਦਾ, ਲੋਡ ਪੈਂਦੀ ਰਹਿੰਦੀ ਆ। ਪਹਿਲਾਂ ਸਾਡੇ ਕੋਲ ਸੀਗਾ, ਕੱਲ ਵੀ ਸੀਗਾ 200-250 ਲੀਟਰ, ਅੱਜ ਖਤਮ, ਥੋੜਾ ਘਟ ਗਿਆ ਸੀ ਤਾਂ ਲੈਣ ਆ ਗਏ।
ਭਾਜੀ, ਕਿੰਨਾ ਕੁ ਅਸਰ ਅੱਜ ਵੀ ਦੇਖਣ ਨੂੰ ਮਿਲ ਰਿਹਾ ਹੜਤਾਲ?
ਕੋਈ ਅਸਰ ਨਹੀਂ ਹੈਗਾ ਜੀ। ਕੱਲ ਲੋਕੀ ਅੱਧਾ ਘੰਟਾ ਪੈਨਿਕ, 2 ਘੰਟੇ ਪੈਨਿਕ ਹੋਏ ਸੀ। ਅੱਜ ਤਾਂ ਸਾਰੇ ਜਗ੍ਹਾ ਫ੍ਰੀ ਤੇਲ ਮਿਲਦਾ ਵਾ, ਜਿੰਨਾ ਮਰਜ਼ੀ ਲਓ, ਸਾਰੇ ਪੈਟਰੋਲ ਪੰਪ ਖੁੱਲੇ ਹੈਗੇ ਜੀ।
ਕੱਲ ਪੂਰਾ ਨਾ ਪੈਟਰੋਲ ਬਹੁਤ ਕਾਫੀ ਪੈਨਿਕ ਰਹੇ।
ਹਾਂ, ਕੱਲ ਲੋਕੀ ਨੂੰ ਨਾ ਥੋੜਾ ਟੈਨਸ਼ਨ ਹੋ ਗਿਆ ਸੀਗਾ ਕਿ ਕੀ ਹੋਗਾ, ਬਟ ਲੋਕੀ ਨਾ ਅਨਕੌਂਸ਼ੀਅਸ ਹੋਏ ਤੇ ਬੜੀ ਜਲਦੀ। ਇਹ ਉਹਨਾਂ ਨੂੰ ਇਹ ਨਹੀਂ ਸਮਝ ਆਉਂਦਾ ਕਿ ਡਰਾਈਵਰ ਦੀ ਹੜਤਾਲ ਖਾਲੀ ਪੈਟਰੋਲ ਵਾਸਤੇ ਨਹੀਂ, ਖਾਣ ਪੀਣ ਤੇ ਵੀ ਲਾਗੂ ਹੁੰਦੀ ਹੈ, ਹਰ ਚੀਜ਼ ਤੇ ਲਾਗੂ ਹੁੰਦੀ ਹੈ।
ਮਤਲਬ ਕਿ ਕੰਟਰੋਲ 'ਚ ਹੈ ਅੱਜ ਤਾਂ ਪੈਟਰੋਲ ਤਾਂ ਮੇਰੇ ਹਿਸਾਬ ਨਾਲ ਆ ਗਿਆ, ਪਰ ਇਹ ਸਰਕਾਰਾਂ ਨੂੰ ਇਹ ਸੋਚਣੇ ਚਾਹੀਦੇ, ਜਿਹੜੇ ਇਹੋ ਜਿਹੇ ਸੈਂਸਿਟਿਵ ਮੁੱਦੇ ਹੁੰਦੇ, ਇਹਨਾਂ ਨੂੰ ਜਲਦੀ ਹੱਲ ਕਰਨਾ ਚਾਹੀਦਾ, ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਆਪਣੇ ਪਬਲਿਕ ਨੂੰ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਕੱਲ ਦੇਖਿਆ ਕਿ ਹਿੱਟ ਐਂਡ ਰਨ ਕਾਨੂੰਨ ਲੈ ਕੇ ਟਰੱਕ ਡਰਾਈਵਰਾਂ ਵੱਲੋਂ ਜਿਹੜਾ ਪੂਰੇ ਦੇਸ਼ ਦੇ ਵਿੱਚ ਹੜਤਾਲ ਕਰ ਦਿੱਤੀ ਗਈ ਸੀਗੀ ਔਰ ਹਰ ਥਾਂ ਤੇ ਕਹਿ ਲਓ ਕਿ ਕੱਲੇ ਕੱਲੇ ਪੈਟਰੋਲ ਪੰਪ ਤੇ ਜਿਹੜਾ ਵਾ ਲੰਬੀ ਲੰਬੀ ਲਾਈਨਾਂ ਤੁਹਾਨੂੰ ਕਤਾਰਾਂ ਦੇਖਣ ਨੂੰ ਮਿਲੀਆਂ, ਜਿੱਥੇ ਲੋਕਾਂ ਨੇ 1 ਘੰਟੇ ਤੋਂ ਲੈ ਕੇ 4-4 5 ਘੰਟਿਆਂ ਤੱਕ ਇੰਤਜ਼ਾਰ ਕੀਤਾ। ਉਸ ਤੋਂ ਬਾਅਦ ਵੀ ਉਹਨਾਂ ਨੂੰ ਕਈ ਵਾਰ ਮਾਯੂਸ ਹੋ ਕੇ ਵਾਪਸ ਲੌਟਣਾ ਪਿਆ, ਕਿਉਂਕਿ ਜ਼ਿਆਦਾਤਰ ਪੈਟਰੋਲ ਪੰਪ ਜਿਹੜੇ ਨੇ ਡਰਾਈ ਹੋ ਗਏ ਸੀਗੇ। ਤੇ ਅਗਰ ਤੁਹਾਨੂੰ ਕੱਲ ਵੀ ਤਸਵੀਰਾਂ ਅਸੀਂ ਐਸੇ ਪੈਟਰੋਲ ਪੰਪ ਦੀ ਦਿਖਾਈਆਂ ਸੀਗੀਆਂ, ਜੋ ਕਿ ਵੇਰਕਾ ਮਿਲਕ ਪਲਾਂਟ ਤੋਂ ਅਗਰ ਤੁਸੀਂ ਆਉਂਦੇ ਹੈਗੇ ਹੋ ਤੇ ਅੱਗੇ ਨੂੰ ਅੱਗੇ ਜਗਰਾਉਂ ਵਾਲੇ ਪਾਸੇ ਜਾਂਦੇ ਹੈਗੇ ਹੋ, ਮੁੱਲਾਪੁਰ ਪੰਜ ਜਾਂਦੇ ਹੈਗੇ ਹੋ, ਤੇ ਰਸਤੇ ਵਿੱਚ ਇਹ ਪੈਟਰੋਲ ਪੰਪ ਆਉਂਦਾ ਹੈਗਾ ਵਾ ਆਪੋਜ਼ਿਟ, ਤੁਸੀਂ ਕਹਿ ਸਕਦੇ ਹੋ ਵੇਰਕਾ ਮਿਲਕ ਪਲਾਂਟ ਤੇ ਆਪਾਂ ਗੱਲ ਕਰ ਰਹੇ ਹਾਂ। ਅੱਜ ਵੀ ਇੱਥੇ ਆਏ ਹਾਂ, ਦੂਸਰਾ ਦਿਨ ਹੈਗਾ। ਤੁਸੀਂ ਦੇਖ ਸਕਦੇ ਕਿ ਜਿਹੜਾ ਭਾਵੇਂ ਜਿਹੜਾ ਕਾਨੂੰਨ ਹੈਗਾ ਵਾ ਹੁਣ ਸਰਕਾਰ ਵੱਲੋਂ ਕਹਿ ਦਿੱਤਾ ਗਿਆ ਵਾ ਕਿ ਲਾਗੂ ਨਹੀਂ ਹੱਲੇ ਫਿਲਹਾਲ ਕੀਤਾ ਜਾਵੇਗਾ ਇੱਦਾਂ ਦਾ, ਲੇਕਿਨ ਉਸ ਦਾ ਜਿਹੜਾ ਅਸਰ ਹੈਗਾ ਵਾ ਅੱਜ ਵੀ ਦੇਖਣ ਨੂੰ ਸਾਫ਼ ਤੌਰ ਤੇ ਮਿਲ ਰਿਹਾ। ਸਾਡੇ ਨਾਲ ਕੁਝ Ludhiana ਵਾਸੀ ਨੇ ਤਾਂ, ਲੇਕਿਨ ਉਸ ਤੋਂ ਪਹਿਲਾਂ ਮੈਂ ਗੱਲ ਕਰਾਂ ਤੋਂ ਪਹਿਲਾਂ ਤੁਹਾਨੂੰ ਇੱਕ ਟੈਂਕਰ ਵੀ ਦਿਖਾਉਣਾ ਚਾਹਾਂਗਾ। ਤੁਸੀਂ ਦੇਖ ਸਕਦੇ ਹੋ ਕਿ ਇੱਕ ਟੈਂਕਰ, ਜੀ ਹਾਂ, ਤੁਸੀਂ ਦੇਖ ਲਓ ਕਿ ਅੱਜ ਇਹ ਚੰਡੀਗੜ੍ਹ ਸ਼ਹਿਰ ਤੇ ਹੱਲੇ ਵੀ ਅਗਰ ਅੱਜ ਗੱਲ ਕਰੀਏ ਤਾਂ ਉੱਥੇ ਕਿਹਾ ਗਿਆ ਸੀਗਾ ਕਿ ਤਕਰੀਬਨ ਤਕਰੀਬਨ ਹਰ ਟੂ ਵੀਲਰ ਨੂੰ 2 ਲੀਟਰ ਤੇਲ, ਉਸ ਦੇ ਨਾਲ ਨਾਲ ਜਿਹੜਾ ਵਾ ਫੋਰ ਵੀਲਰ ਯਾਨੀ ਕਿ ਕਾਰਾਂ ਨੂੰ ਜਿਹੜਾ ਹੈਗਾ ਵਾ 5 ਲੀਟਰ ਤੇਲ ਦਿੱਤਾ ਜਾਵੇਗਾ। ਉਹ ਤੁਸੀਂ ਦੇਖ ਸਕਦੇ ਕਿ ਹੱਲੇ ਇੱਕ ਦਿਨ ਨਹੀਂ ਹੋਇਆ, ਲੇਕਿਨ ਇੱਕ ਲਿਖਿਆ ਹੋਇਆ ਕਿ ਗੜਵਾਸੂ Ludhiana ਵੱਲੋਂ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਡੀਜ਼ਲ ਦਾ ਟੈਂਕ ਜਿਹੜਾ ਵਾ ਉਸ ਨੂੰ ਜਿਹੜਾ ਵਾ ਆਪਣਾ ਟੈਂਕ ਪੂਰਾ ਟੈਂਕ ਫੁੱਲ ਕਰਵਾਇਆ ਜਾ ਰਿਹਾ। ਸੋਚ ਲਓ ਕਿ ਅੱਜ ਇੱਕ ਦਿਨ ਨਹੀਂ ਹੋਇਆ ਇਸ ਗੱਲ ਨੂੰ ਲੈ ਕੇ, ਲੇਕਿਨ ਸੋਚੋ ਕਿ ਕਿੰਨੀ ਚਿੰਤਾਵਾਂ ਨੇ ਅੱਜ ਵੀ ਪੈਟਰੋਲ ਨੂੰ ਲੈ ਕੇ Ludhiana ਸ਼ਹਿਰ ਹੀ ਦੇਖਣ ਨੂੰ ਮਿਲ ਰਹੀ ਹੈ। ਤੇ ਸਾਰੇ ਇੱਥੇ ਖੜੇ ਨੇ, ਆਪਣੀ ਗੱਡੀ ਲੈ ਕੇ ਆਏ ਨੇ, ਕਾਫੀ ਹੋਰਨ ਵੀ ਚਲਾ ਰਹੇ ਆ। ਤੇ ਆਓ ਫਿਰ Ludhiana ਵਾਸੀ ਨਾਲ ਵੀ ਗੱਲ ਕਰਦੇ ਹੈਗੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਰਾਜਵੀਰ ਸਿੰਘ ਜੀ।
ਸਰ, ਕਿੰਨਾ ਕੁ ਅਸਰ ਦੇਖਣ ਨੂੰ ਮਿਲ ਰਿਹਾ ਅੱਜ ਵੀ? ਅਗਰ ਅੱਜ ਦੂਸਰਾ ਦਿਨ ਹੈ, ਭਾਵੇਂ ਸਰਕਾਰ ਨੇ ਕਹਿ ਦਿੱਤਾ ਕਿ ਨਿਯਮ ਕਾਨੂੰਨ ਵਾਲੇ ਲਾਗੂ ਨਹੀਂ ਹੋਏਗਾ, ਕਿੱਦਾਂ ਦੇਖਦੇ ਹੋ?
ਤੁਹਾਡੇ ਸਾਹਮਣੇ ਹੀ ਹੈ ਜੀ, ਹੱਲੇ ਵੀ ਅਸਰ ਪੂਰਾ ਦੇਖਣ ਨੂੰ ਮਿਲ ਰਿਹਾ ਵਾ। ਤੁਸੀਂ ਇਹ ਦੇਖੋ, ਉਹਨਾਂ ਦਾ ਸਾਰਾ ਵਰਕਰ ਬਿਜ਼ੀ ਹੈ, ਠੀਕ ਹੈ ਜੀ। ਇੱਧਰ ਗੈਸ ਭਰਵਾਉਣ ਨੂੰ ਹੱਲੇ ਬੰਦੇ ਨਹੀਂ ਉਹਨਾਂ ਕੋਲ ਅਵੇਲੇਬਲ ਹੈਗੇ, ਇੱਧਰ ਨਹੀਂ ਆ ਰਹੇ, ਪਰ ਆ ਜਾਣਗੇ ਥੋੜੀ ਦੇਰ ਤੱਕ, ਹੌਲੀ ਹੌਲੀ ਸਥਿਤੀ ਹੋ ਜਾਵੇ ਸ਼ਾਇਦ ਠੀਕ, ਪਰ ਫਿਰ ਵੀ ਬਹੁਤ ਜ਼ਿਆਦਾ ਦਿੱਕਤ ਤਾਂ ਬਹੁਤ ਆਈ ਜੀ। ਇਹਦਾ ਕੱਲ ਵੀ ਮੈਂ 2 ਘੰਟੇ ਖੜਾ ਰਿਹਾ ਜੀ।
ਆਏ ਹੋ, ਕੱਲ ਹੀ ਆਏ ਸੀ? ਅੱਛਾ।
ਅੱਜ ਤਾਂ ਚਲੋ ਹਲੇ ਮੈਨੂੰ 10 ਕੁ ਮਿੰਟ ਹੀ ਹੋਏ ਨੇ, ਪਰ ਉਹਨਾਂ ਦਾ ਹੁਣ ਕੋਈ ਵਰਕਰ ਆ ਜਾਊਗਾ।
ਕੱਲ ਪੂਰਾ 2 ਘੰਟੇ ਇੰਤਜ਼ਾਰ?
2-2 ਘੰਟੇ ਲਾਈਨ 'ਚ ਲੱਗੇ ਰਹੇ ਜੀ, 2-2 ਘੰਟੇ ਥੋੜਾ ਨਹੀਂ ਹੁੰਦਾ 2 ਘੰਟੇ।
ਦੇਖਣ ਮਿਲਿਆ। ਆਓ ਫਿਰ ਜਲਦੀ ਕੋ ਟਰੱਕ ਡਰਾਈਵਰ ਨਾਲ ਗੱਲ ਕਰਦੇ ਹਾਂ। ਉਹ ਟਰੈਕਟਰ ਲੈ ਕੇ ਆਏ ਹੋਏ ਨੇ ਔਰ ਗੱਲ ਕਰਦੇ ਹੈਗੇ ਗੜਵਾਸੂ ਦੇ ਨਾਲ ਵੀ। ਭਾਜੀ, ਕੀ ਨਾਂ ਤੁਹਾਡਾ?
ਮੇਰਾ ਜੀ ਸੁਖਦੀਪ ਸਿੰਘ।
ਗੜਵਾਸੂ ਤੋਂ ਆਏ ਹੋ?
ਹਾਂਜੀ।
ਭਾਜੀ, ਹਲੇ ਤੇਲ ਦਾ ਪਤਾ ਲੱਗਿਆ ਕਿ ਪ੍ਰੋਪਰ ਹੋ ਗਿਆ, ਤੁਸੀਂ ਟੈਂਕ ਭਰਵਾਉਣ ਆਏ ਹੋ ਡੀਜ਼ਲ ਦਾ?
ਨਹੀਂ ਵੀਰੇ, ਉੱਦਾਂ ਹੀ ਸਾਡੇ ਲੋੜ ਸੀਗੀ, ਉਹਨਾਂ ਨੇ ਭੇਜਤਾ ਵੀ ਲੈ ਆਓ, ਬਈ ਉਹ ਗੱਲ ਕਰਕੇ ਗਏ ਸੀਗੇ।
ਪਰ ਤੁਹਾਡੇ ਕੋਲ ਤਾਂ ਆਪਣਾ ਹੀ ਪੈਟਰੋਲ ਪੰਪ ਹੈਗਾ ਅੰਦਰ।
ਨਹੀਂ ਵੀਰੇ, ਉਹ PAU ਦਾ, ਇਹ ਅਲੱਗ ਹੋ ਗਿਆ ਨਾ ਗੜਵਾਸੂ।
ਹਾਂਜੀ।
ਇਹਨਾਂ ਦਾ ਕੋਈ ਗੱਲਬਾਤ ਹੋਈ, ਉਹਦੇ ਕਰਕੇ ਬੰਦ ਕਰਤਾ ਤੇਲ ਗੜਵਾਸੂ।
ਕੀ ਤੁਹਾਡੇ ਅੰਦਰ ਵੀ ਚਿੰਤਾ ਜਿਹੜੀ ਗੱਲ ਸਾਫ਼ ਤੌਰ ਤੇ ਦੇਖੀ, ਕੱਲ ਵੀ ਆਏ ਸੀ ਪੈਟਰੋਲ ਪਵਾਉਣ, ਡੀਜ਼ਲ ਲੈਣ?
ਨਹੀਂ ਜੀ, ਕੱਲ ਨਹੀਂ ਆਏ।
ਅੱਜ ਹੀ ਆਏ ਹੈਗੇ ਹੋ?
ਜੀ ਆਏ।
ਤੇ ਜਿਹੜੇ ਤੁਸੀਂ ਇਹ ਹੜਤਾਲ ਦੇਖ ਰਹੇ ਹੋ, ਉਸ ਨੂੰ ਦੇਖਦੇ ਮੱਦੇਨਜ਼ਰ ਰੱਖਦੇ ਹੋਏ ਟੈਂਕ ਫੁੱਲ ਕਰਵਾਉਣ ਆਏ ਹੋ?
ਨਹੀਂ ਵੀਰੇ, ਆਪਣੇ ਤਾਂ ਕੰਮ ਚੱਲਦਾ ਹੀ ਰਹਿੰਦਾ ਟਰੈਕਟਰਾਂ ਦਾ, ਲੋੜ ਪੈਂਦੀ ਰਹਿੰਦੀ ਆ। ਪਹਿਲਾਂ ਸਾਡੇ ਕੋਲ ਸੀਗਾ, ਕੱਲ ਵੀ ਸੀਗਾ 200-250 ਲੀਟਰ, ਅੱਜ ਖਤਮ, ਥੋੜਾ ਘਟ ਗਿਆ ਸੀ ਤਾਂ ਲੈਣ ਆ ਗਏ। ਵੈਸੇ ਪ੍ਰੋਬਲਮ ਤਾਂ ਆਉਂਦੀ ਆ ਯਾਰ ਇਹੋ ਜਿਹੇ ਕੰਮਾਂ ਤੋਂ।
ਪੈਟਰੋਲ ਮਤਲਬ ਅਸਰ ਦੇਖਣ ਨੂੰ?
ਹਾਂ ਬਿਲਕੁਲ ਜੀ, ਪੂਰਾ ਅਸਰ ਮਿਲਿਆ ਦੇਖਣ ਨੂੰ ਤਾਂ।
ਠੀਕ ਹੈ। ਤੇ ਆ ਮੇਰਾ ਹੋਰ ਤੁਸੀਂ ਦੇਖ ਸਕਦੇ ਹੋ ਕਿ ਆ ਜਿਹੜਾ ਟੈਂਕਰ ਹੈਗੇ ਨੇ, ਉਹ ਸਾਹਮਣੇ ਤੋਂ ਮੈਂ ਟੈਂਕਰ ਦਿਖਾਣਾ ਚਾਹਾਂਗਾ, ਕੈਮਰਾਮੈਨ ਅਮਿਤ ਨੂੰ ਕਹਿਣਾ ਚਾਹਾਂਗਾ ਪਲੀਜ਼ ਟੈਂਕਰ ਦਿਖਾਣ। ਕੀ ਆ ਤੁਸੀਂ ਦੇਖਦੇ ਹੋ ਟੈਂਕਰ ਜਿਹੜੇ ਹੜਤਾਲ ਖਤਮ ਹੋਣ ਤੇ ਅੱਜ ਪੈਟਰੋਲ ਪੰਪ ਤੇ ਪਹੁੰਚ ਚੁੱਕੇ ਹੈਗੇ ਨੇ। ਕੱਲ ਐਸੀ ਪੈਟਰੋਲ ਪੰਪ ਤੇ 5-5, 6-6 ਘੰਟੇ ਕਹਿ ਲਓ ਕਿ ਇੰਤਜ਼ਾਰ ਕਰਨਾ ਪਿਆ ਸੀ ਹਰ ਕਿਸੇ ਨੂੰ, ਔਰ ਅੱਜ ਜਿਹੜੇ ਨੇ ਹੜਤਾਲ ਖਤਮ ਹੋਣ ਤੇ ਟੈਂਕਰ ਜਿਹੜੇ ਨੇ ਪੈਟਰੋਲ ਪੰਪ ਤੇ ਪਹੁੰਚ ਚੁੱਕੇ ਹੈਗੇ ਨੇ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਤੁਹਾਨੂੰ ਇੱਦਾਂ ਦਾ ਕੁਝ ਹੈ ਨਹੀਂ ਲੱਗੇਗਾ, ਬਹੁਤ ਰਿਲੀਫ ਹੈਗਾ ਵਾ। ਅੱਜ ਵੀ ਜਨਤਾ ਸਾਫ਼ ਤੌਰ ਤੇ ਇੱਥੇ ਆ ਰਹੀ ਹੈ। ਗੱਡੀਆਂ ਦੀ ਜਿਹੜੀ ਲਾਈਨਾਂ ਨੇ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਫਸਟ ਰੋ ਤੁਹਾਨੂੰ ਦਿਖਾਈ, ਇੱਥੋਂ ਹੀ ਸ਼ੁਰੂਆਤ ਕਰਦੇ ਟੈਂਕਰ ਤੋਂ। ਇਹ ਆਟੋ ਦੀ ਰੋ ਫਸਟ ਰੋ ਤੁਸੀਂ ਦੇਖ ਸਕਦੇ ਹੋ, ਇਹ ਸੈਕਿੰਡ ਰੋ ਹੈ ਜੀ, ਇਹ ਤੁਸੀਂ ਸੈਕਿੰਡ ਰੋ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਦੇ ਨਾਲ ਇਹ ਫੁੱਲ ਚੱਲ ਰਹੇ ਹੋ। ਥਰਡ ਰੋ ਤੇ ਹੋਰ ਤੁਸੀਂ ਦੇਖੋ ਕਰਾਊਡ ਵੱਧਦਾ ਹੀ ਜਾ ਰਿਹਾ ਹੈ। ਥਰਡ ਰੋ ਤੇ ਦੋਨੋਂ ਤਰਫ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਐਂਬੂਲੈਂਸ ਜੀ, ਇਹਦੀ ਚਰਚਾ ਹੋ ਰਹੀ ਸੀ ਕਿ ਅਗਰ ਇੰਨੀ ਲੰਬੀ ਰਹੇਗੀ ਤਾਂ ਐਂਬੂਲੈਂਸ ਨੂੰ ਪੈਟਰੋਲ ਕਿਸ ਤਰ੍ਹਾਂ ਮਿਲੇਗਾ। ਸੋ ਐਂਬੂਲੈਂਸ ਖੜੀ ਹੋਈ ਹੈ, ਉਸ ਦੇ ਨਾਲ ਤੁਸੀਂ ਦੇਖਦੇ ਹੋ ਥਰਡ ਰੋ ਤੇ ਦੋ ਦੋ ਗੱਡੀ ਔਰ ਪਿੱਛੇ ਤੱਕ ਜੀ ਪੂਰੀ ਫੁੱਲ ਹੈਗੀ ਹੈ। ਔਰ ਤੁਸੀਂ ਅਗਰ ਲਗਾ ਲਓ ਥਰਡ ਫਲੋਰ ਤੋਂ ਫੋਰਥ ਰੋ ਆ ਗਿਆ ਸੀ, ਇਹ ਫੋਰਥ ਰੋ ਤਾਂ ਤੁਸੀਂ ਦੇਖੋ ਕਿ ਸਾਫ਼ ਤੌਰ ਤੇ ਕਿਸ ਪ੍ਰਕਾਰ ਦੇ ਨਾਲ ਫੈਮਿਲੀਜ਼ ਨਾਲ ਗੱਡੀਆਂ ਆਈਆਂ ਹੋਈਆਂ ਨੇ। ਫੋਰਥ ਰੋ ਵੀ ਦੋਨੋਂ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਫੁੱਲ ਹੈਗੀਆਂ ਨੇ। ਔਰ ਫਿਫਥ ਰੋ ਦੀ ਗੱਲ ਕਰੀਏ ਤਾਂ ਗੱਡੀਆਂ ਫਿਫਥ ਰੋ ਤੇ ਵੀ ਖੜ ਚੁੱਕੀਆਂ ਹੈਗੀਆਂ ਨੇ। ਤੁਸੀਂ ਹਿਸਾਬ ਲਗਾ ਸਕਦੇ ਹੋ ਕਿ ਇਸ ਹੜਤਾਲ ਦਾ ਕਿੰਨਾ ਜ਼ਿਆਦਾ ਅਸਰ ਸਾਫ਼ ਤੌਰ ਤੇ ਦੇਖਣ ਨੂੰ ਮਿਲਿਆ ਸੀ। ਭਾਵੇਂ ਹੜਤਾਲ ਹੁਣ ਖਤਮ ਕਰ ਦਿੱਤੀ ਗਈ ਹੈ, ਕਿਹਾ ਗਿਆ ਕਿ ਇਹ ਲਾਗੂ ਹਲੇ ਕਾਨੂੰਨ ਨਹੀਂ ਹੋਏਗਾ, ਲੇਕਿਨ ਗੱਡੀਆਂ ਦਾ ਇਸ ਵੇਲੇ ਵੀ ਦੇਖੋ ਤਾਂਤਾ ਦੇਖੋ ਪੂਰਾ ਲੰਬਾ ਲੰਬਾ ਲੱਗਿਆ ਹੋਇਆ ਪੂਰਾ। ਤੁਸੀਂ ਦੇਖ ਸਕਦੇ ਹੋ ਗੱਡੀਆਂ ਜਿਹੜੀਆਂ ਨੇ ਚਾਰੋਂ ਤਰਫ ਨੇ। ਔਰ ਤੁਸੀਂ ਇੱਧਰ ਟੂ ਵੀਲਰ ਦੀ ਵੀ ਗੱਲ ਕਰੀਏ, because four wheeler ਹੀ ਨਹੀਂ, ਤੁਸੀਂ ਟੂ ਵੀਲਰ ਦੇ ਵੀ ਦੇਖ ਸਕਦੇ ਹੋ ਕਿ ਟੂ ਵੀਲਰ ਦੇ ਵੀ ਲਾਈਨਾਂ ਜਿਹੜੀਆਂ ਨੇ ਸਾਫ਼ ਤੌਰ ਤੇ ਇੱਥੇ ਲੱਗੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਪੈਟਰੋਲ ਪੰਪ ਜਿਹੜਾ ਵਾ ਕਿੰਨਾ ਜ਼ਿਆਦਾ ਬਿਜ਼ੀ ਹੈ ਅੱਜ ਦੇ ਸਮੇਂ ਵੀ, ਸਵੇਰ ਦੇ ਸਮੇਂ ਵੀ ਪੈਟਰੋਲ ਪੰਪ ਜਿਹੜਾ ਵਾ ਫੁੱਲ ਬਿਜ਼ੀ ਚੱਲ ਰਿਹਾ ਔਰ ਲੋਕ ਜਿਹੜੇ ਨੇ ਇਸ ਟਾਈਮ ਪੈਟਰੋਲ ਪਵਾਉਣ ਆ ਰਹੇ ਹੈਗੇ ਨੇ। ਸੋ ਆਪਾਂ ਫਿਰ ਸਰਦਾਰ ਜੀ ਨਾਲ ਗੱਲ ਕਰਦੇ ਹਾਂ।
ਭਾਜੀ, ਕਿੰਨਾ ਕੁ ਅਸਰ ਅੱਜ ਵੀ ਦੇਖਣ ਨੂੰ ਮਿਲ ਰਿਹਾ ਹੜਤਾਲ ਦਾ?
ਕੋਈ ਅਸਰ ਨਹੀਂ ਹੈਗਾ ਜੀ। ਕੱਲ ਲੋਕੀ ਅੱਧਾ ਘੰਟਾ ਪੈਨਿਕ, 2 ਘੰਟੇ ਪੈਨਿਕ ਹੋਏ ਸੀ। ਅੱਜ ਤਾਂ ਸਾਰੇ ਜਗ੍ਹਾ ਫ੍ਰੀ ਤੇਲ ਮਿਲਦਾ ਵਾ, ਜਿੰਨਾ ਮਰਜ਼ੀ ਲਓ, ਸਾਰੇ ਪੈਟਰੋਲ ਪੰਪ ਖੁੱਲ੍ਹੇ ਹੈਗੇ ਜੀ।
ਤੇ ਕੱਲ ਪੂਰਾ ਨਾ ਪੈਟਰੋਲ ਬਹੁਤ ਕਾਫੀ ਪੈਨਿਕ ਰਹੇ ਨੇ ਤੁਹਾਡੇ ਕੋਲ।
ਹਾਂ, ਕੱਲ ਲੋਕੀ ਨੂੰ ਨਾ ਥੋੜ੍ਹਾ ਟੈਨਸ਼ਨ ਹੋ ਗਿਆ ਸੀਗਾ ਕਿ ਕੀ ਹੋਊਗਾ, ਬਟ ਲੋਕੀ ਨਾ ਅਨਕੌਂਸ਼ੀਅਸ ਹੋ ਜਾਂਦੇ ਬੜੀ ਜਲਦੀ। ਇਹ ਉਹਨਾਂ ਨੂੰ ਇਹ ਨਹੀਂ ਸਮਝ ਆਉਂਦਾ ਕਿ ਡਰਾਈਵਰ ਦੀ ਹੜਤਾਲ ਖਾਲੀ ਪੈਟਰੋਲ ਵਾਸਤੇ ਨਹੀਂ, ਖਾਣ ਪੀਣ ਤੇ ਵੀ ਲਾਗੂ ਹੋ ਜਾਂਦੀ ਹੈ, ਹਰ ਚੀਜ਼ ਤੇ ਲਾਗੂ ਹੁੰਦੀ ਹੈ।
ਨਹੀਂ, ਮੰਡੀਆਂ ਦੇ ਵੀ ਅਸਰ ਦੇਖਣ ਨੂੰ ਮਿਲੇ, ਲੋਕਾਂ ਨੇ ਕਿਹਾ ਜਿਹੜੇ ਕਿਲੋ ਕਿਲੋ ਲੈਂਦੇ ਸੀ, ਬੋਰੀਆਂ ਦੀ ਬੋਰੀਆਂ ਲੈ ਗਏ ਕੱਲ ਹੀ।
ਭਾਜੀ, ਲੋਕੀ ਬੇਵਕੂਫ ਨੇ। ਕਰੋਨਾ ਕਾਲ 'ਚ ਵੀ ਇੰਨੀ ਹਾਹਾਕਾਰ ਨਹੀਂ ਮਚੀ ਜਿੰਨੇ ਲੋਕੀ 4 ਘੰਟੇ ਦੇ ਘਬਰਾ ਗਏ। ਸਰਕਾਰ ਬੇਵਕੂਫ ਹੈਗੀ ਕਿ ਪੂਰੇ ਹਿੰਦੁਸਤਾਨ ਨੂੰ ਤਬਾਹ ਕਰ ਦੇਗੀ? ਸਰਕਾਰ ਬੜੀ ਸਿਆਣੀ ਵੀਰ ਜੀ। ਖਾਣ ਪੀਣ ਦਾ ਸਮਾਨ ਹੈ, ਹੋਰ ਚੀਜ਼ਾਂ ਨੇ, ਜ਼ਰੂਰਤਾਂ ਦੀ ਚੀਜ਼ਾਂ ਨੇ। ਪੈਟਰੋਲ ਦੇ ਬਿਨਾਂ ਤਾਂ ਕੰਮ ਸਰ ਜੂਗਾ, ਬਾਕੀ ਚੀਜ਼ਾਂ ਬਿਨਾਂ ਕਿੱਥੋਂ ਸਰੋਗੇ? ਇਸ ਕਰਕੇ ਪੈਨਿਕ ਹੋਣ ਦੀ ਲੋੜ ਨਹੀਂ। ਪੂਰਾ ਸਰਕਾਰ ਧਿਆਨ ਰੱਖ ਰਹੀ ਹਰ ਚੀਜ਼ ਤੇ, ਕੌਣ ਧਿਆਨ ਰੱਖੀ, ਨਿਗਾਹ ਹੈਗੀ ਹੈ। ਇਸ ਕਰਕੇ ਪੈਨਿਕ ਹੋਣ ਦੀ ਕੋਈ ਲੋੜ ਨਹੀਂ। ਪੈਟਰੋਲ ਖੁੱਲ੍ਹਿਆ ਮਿਲਦਾ ਪਿਆ, ਜਿੰਨਾ ਮਰਜ਼ੀ ਲਓ। ਤੁਹਾਡੇ ਸਾਹਮਣੇ ਦੇਖੋ, ਹਰ ਕੋਈ ਹੈਗਾ, ਕੋਈ ਭੀੜ
ਪੰਪ ਤੇ ਉਹ ਟਰਾਲੇ ਆ ਚੁੱਕੇ ਨੇ, ਗੱਡੀਆਂ ਆ ਚੁੱਕੀਆਂ ਹੈਗੀਆਂ ਨੇ ਸਾਫ਼ ਤੌਰ ਤੇ।
ਇੱਕਦਮ ਵੀਰ ਜੀ, ਇੱਕਦਮ ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਪੈਟਰੋਲ ਖੁੱਲ੍ਹਿਆ ਮਿਲਦਾ ਪਿਆ, ਜਿੰਨਾ ਮਰਜ਼ੀ ਲਓ, ਜਿੰਨੇ ਦਾ ਮਰਜ਼ੀ ਸਟੋਰ ਕਰੋ, ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ।
ਪੰਜਾਬ ਸਰਕਾਰ ਨੇ ਵੀ ਕੱਲ੍ਹ ਦੇ ਦਿੱਤਾ ਸੀਗਾ ਕਿ ਸਾਡੇ ਕੋਲ ਪੈਟਰੋਲ ਖੁੱਲ੍ਹਾ ਹੈ, ਕੋਈ ਇੱਧਰ ਦੀ ਗੱਲ ਨਹੀਂ।
ਵੀਰ ਜੀ, ਪੈਟਰੋਲ ਹਰ ਜਗ੍ਹਾ ਖੁੱਲ੍ਹਾ ਹੈਗਾ, ਕਿਧਰੇ ਨਹੀਂ ਹੈਗਾ। ਲੋਕੀ ਬੜੀ ਜਲਦੀ ਘਬਰਾ ਜਾਂਦੇ ਨੇ, ਪਤਾ ਨਹੀਂ ਕੀ ਹੋ ਗਿਆ ਹੈਗਾ।
ਉਹਦਾ ਅਸਰ ਇਹ ਹੋ ਗਿਆ ਕਿ ਕਾਫੀ ਸਾਰਾ ਜਗ੍ਹਾਵਾਂ ਤੇ ਪੈਟਰੋਲ ਪੰਪ ਵੀ ਡਰਾਈ ਹੋ ਗਏ ਨੇ ਟਾਈਮ ਤੋਂ ਪਹਿਲਾਂ।
ਹਾਂ, ਉਹ ਲੋਕੀ ਯਾਰ ਜੇ ਸਕੂਟਰ 200 ਪਵਾਉਂਦੇ ਹੋ ਤਾਂ ਲੋਕੀ 400 ਪਵਾਉਣ ਲੱਗ ਪਏ, ਕਾਰ 'ਚ ਲੋਕੀ 500 ਪਵਾਉਂਦੇ ਸੀ, 3000 ਦਾ ਪਵਾਉਣ ਲੱਗ ਪਏ। ਦੇਖੋ, ਹਰ ਚੀਜ਼ ਦੀ ਕੈਪੈਸਿਟੀ ਹੁੰਦੀ ਹੈਗੀ, ਹਰ ਪੈਟਰੋਲ ਪੰਪ ਦੀ ਆਪਣੀ ਇੱਕ ਕੈਪੈਸਿਟੀ ਹੈਗੀ ਹੈ। ਤੁਸੀਂ ਜ਼ਰੂਰਤ ਤੋਂ ਜ਼ਿਆਦਾ ਲੋਗੇ ਤਾਂ ਖਾਲੀ ਤਾਂ ਆਪਣੇ ਆਪ ਹੋਏਗਾ, ਨੈਚੁਰਲ ਚੀਜ਼ ਹੈਗੀ ਹੈ। Thank you ਜੀ।
ਭਾਜੀ, ਕੀ ਨਾਂ ਤੁਹਾਡਾ?
ਜਤਿੰਦਰਪਾਲ ਸਿੰਘ।
ਕੱਲ ਤੁਸੀਂ ਦੇਖਿਆ ਹੋਣਾ ਕਿ ਪੂਰੇ ਪੰਜਾਬ ਦੇ ਵਿੱਚ ਪੈਟਰੋਲ ਨੂੰ ਲੈ ਕੇ ਬਹੁਤ ਜ਼ਿਆਦਾ ਜਿਹੜੀ ਚਿੰਤਾ ਵੱਧ ਚੁੱਕੀ ਸੀ, ਕਾਫੀ ਜ਼ਿਆਦਾ ਪੈਟਰੋਲ ਪੰਪ ਡਰਾਈ ਵੀ ਹੋ ਗਏ ਸੀਗੇ। ਕਿ ਅੱਜ ਵੀ ਉਹਦਾ ਅਸਰ ਦੇਖਣ ਨੂੰ ਮਿਲ ਰਿਹਾ?
ਅੱਜ ਤਾਂ ਘੱਟ ਮਿਲ ਰਿਹਾ, ਮਤਲਬ ਕਿ ਕੰਟਰੋਲ 'ਚ ਹੈ ਅੱਜ ਤਾਂ ਪੈਟਰੋਲ ਤਾਂ ਮੇਰੇ ਹਿਸਾਬ ਨਾਲ ਆ ਗਿਆ। ਪਰ ਇਹ ਸਰਕਾਰਾਂ ਨੂੰ ਇਹ ਸੋਚਣੇ ਚਾਹੀਦੇ, ਜਿਹੜੇ ਇਹੋ ਜਿਹੇ ਸੈਂਸਿਟਿਵ ਮੁੱਦੇ ਹੁੰਦੇ ਇਹਨਾਂ ਨੂੰ ਜਲਦੀ ਹੱਲ ਕਰਨਾ ਚਾਹੀਦਾ, ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਆਪਣੇ ਪਬਲਿਕ ਨੂੰ।
ਲੱਗਦਾ ਕਿ ਘਰਾਂ 'ਚੋਂ ਕੋਈ ਪੈਟਰੋਲ ਪਵਾਉਣ ਕੱਲ ਲਾਈਨਾਂ ਤੇ ਲੱਗੇ ਸੀਗੇ
ਨਹੀਂ, ਕੱਲ੍ਹ ਆਇਆ ਸੀ ਵੈਸੇ ਰਿਲੇਟਿਵ ਨਾਲ ਦੇ ਆਏ ਸੀ ਘਰ ਦੇ, ਉਹਨਾਂ ਨੂੰ ਮਿਲਿਆ ਨਹੀਂ। ਉਹਨਾਂ ਨੇ ਸਗੋਂ ਦਿੱਲੀ ਜਾਣਾ ਸੀ ਤੇ ਉਹਨਾਂ ਨੂੰ ਮਿਲਿਆ ਨਹੀਂ ਪੈਟਰੋਲ, ਉਹ ਵਿਚਾਰੇ ਸਵੇਰੇ ਗਏ ਆ।
ਸਵੇਰੇ ਗਏ,
ਐਮਰਜੈਂਸੀ ਹੁੰਦੀ ਹੈ, ਫਿਰ ਉਹਦਾ ਔਖਾ ਹੁੰਦਾ। ਇਹ ਗੌਰਮੈਂਟ ਨੂੰ ਸੋਚਣਾ ਚਾਹੀਦਾ ਪਬਲਿਕ
ਪਰ ਤੁਸੀਂ ਦੇਖੋ ਕਿ ਚੰਡੀਗੜ੍ਹ ਤੇ ਇਹ ਕਰ ਦਿੱਤਾ ਗਿਆ ਸੀਗਾ ਕਿ ਬਈ 2 ਲੀਟਰ ਦੋ ਗੱਡੀਆਂ ਤੇ ਮਿਲੂਗਾ, ਟੂ ਵੀਲਰ ਤੇ ਮਿਲੂਗਾ 500 ਰੁਪਏ।
ਇੱਥੇ ਵੀ ਚਾਹੀਦਾ, ਇੱਥੇ ਵੀ ਚਾਹੀਦਾ ਅਗਲੇ ਦੀ ਰਿਕੁਆਇਰਮੈਂਟ। ਪਰ ਇੱਕ ਗੱਲ ਹੈ ਨਾ, ਪੰਜ ਗੱਡੀ 'ਚ ਕਿਸੇ ਨੇ ਬਾਹਰ ਜਾਣਾ ਹੈ, ਹਾਂ, ਉਹਦੇ ਦੇਖਣਾ ਚਾਹੀਦਾ ਸਾਰਿਆਂ ਦੇ।
ਸਾਫ਼ ਤੌਰ ਤੇ ਦੇਖਿਆ ਕੱਲ ਪੈਟਰੋਲ ਪੰਪ ਸਾਰੇ ਡਰਾਈ ਹੋ ਗਏ ਸੀ।
ਹਾਂ, ਕੱਲ੍ਹ ਦਾ ਡਰਾਈ, ਕੱਲ੍ਹ ਤਾਂ ਮਿਲੇ ਨਹੀਂ। ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਠੀਕ ਹੈ ਜੀ।
ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਡਾਕਟਰ ਗੁਰਦੀਪ ਸਿੰਘ।
ਡਾਕਟਰ ਸਾਹਿਬ, ਕੱਲ ਤੁਸੀਂ ਦੇਖਿਆ ਨਾ ਕਿ ਪੈਟਰੋਲ ਪੰਪ ਤੇ ਬਹੁਤ ਜ਼ਿਆਦਾ ਜਿਹੜੇ ਹਾਹਾਕਾਰ ਮਚ ਚੁੱਕੇ ਸੀ, ਪੈਟਰੋਲ ਨਹੀਂ ਮਿਲ ਰਿਹਾ ਸੀ, ਲੋਕੀ 4-4 5-5 ਘੰਟੇ ਖੜੇ ਰਹੇ ਸੀਗੇ, ਤੇ ਅੱਜ ਵੀ ਉਹ ਅਸਰ ਦੇਖਣ ਨੂੰ ਮਿਲ ਰਿਹਾ ਪੰਪਾਂ ਤੇ।
ਨਹੀਂ, ਅੱਜ ਤਾਂ ਨਾਰਮਲ ਹੈ ਜੀ, ਅੱਜ ਤਾਂ ਨਾਰਮਲ ਹੈ।
ਤੇ ਕੱਲ ਤੁਸੀਂ ਉਹ ਦੇਖਿਆ ਸੀ ਮੰਜ਼ਰ ਸਾਰਾ?
ਆਪਾਂ ਨਿਕਲੇ ਹੀ ਨਹੀਂ ਨਾ।
ਅੱਛਾ, ਕੱਲ ਤੁਸੀਂ ਕਿੱਥੇ ਨਹੀਂ ਗਏ?
ਜੇ ਕੋਈ ਹੁਣ ਪ੍ਰੋਬਲਮ ਹੈਗੀ ਹੈ ਤਾਂ ਉਹਨੂੰ ਸੋਲਵ ਕਰਨ ਦੇ ਹੋਰ ਵੀ ਤਰੀਕੇ ਹੁੰਦੇ ਆ।
ਵੀ ਜ਼ਰੂਰੀ ਨਹੀਂ ਹੈ ਲਾਈਨਾਂ ਲਾ ਲਓ, ਸਬਰ ਵੀ ਰੱਖਣਾ ਚਾਹੀਦਾ ਥੋੜ੍ਹਾ।
ਸੋ ਦੇਖੋ, ਡਾਕਟਰ ਸਾਹਿਬ ਨੇ ਸਾਫ਼ ਤੌਰ ਤੇ ਕਿਹਾ ਹੈਗਾ ਵੀ ਕਿ ਜਦੋਂ ਇੱਦਾਂ ਦੀ ਪ੍ਰੋਬਲਮ ਕੋਈ ਕ੍ਰੀਏਟ ਹੋਵੇ ਤਾਂ ਉਹ ਜ਼ਰੂਰੀ ਨਹੀਂ ਹੈਗਾ ਕਿ ਉਸ ਸਮੇਂ ਸਾਨੂੰ ਘਰੋਂ ਬਾਹਰ ਨਿਕਲਣਾ ਚਾਹੀਦਾ ਜਾਂ ਇੱਦਾਂ ਦੀ ਕੁਝ ਲਾਈਨਾਂ ਲਗਾ ਲੈਣੀ ਚਾਹੀਦੀਆਂ। ਕਈਆਂ ਨੇ ਇਹ ਵੀ ਕਿਹਾ ਹੈਗਾ ਵੀ ਕਿ ਅਗਰ ਜਿਨ੍ਹਾਂ ਨੇ ਦਿੱਲੀ ਜਾਣਾ ਹੈਗਾ, ਸੋ ਉਹਨਾਂ ਵਾਸਤੇ ਥੋੜਾ ਔਖਾ ਹੋਇਆ, ਕਿਉਂਕਿ ਲੋਕੀ ਇੱਕਦਮ ਇੰਨਾ ਪੈਨਿਕ ਹੋ ਗਏ ਕਿ ਇੰਨੀ ਜ਼ਿਆਦਾ ਪੈਟਰੋਲ ਪੰਪਾਂ ਤੋਂ ਲਾਈਨ ਲੱਗ ਗਈ। ਭਾਵੇਂ ਪੈਟਰੋਲ ਦੀ ਕਮੀ ਨਹੀਂ ਸੀਗੀ ਪੰਜਾਬ ਦੇ ਵਿੱਚ, ਲੇਕਿਨ ਉਹਨਾਂ ਦਾ ਪੈਨਿਕ ਹੁੰਦੇ ਨੇ ਵੀ ਕਿ ਜਿਨ੍ਹਾਂ ਦੀ ਟੈਂਕੀਆਂ ਵੀ ਫੁੱਲ ਸੀ, 3-3 4-4 ਲੀਟਰ ਦੀ ਗੱਡੀਆਂ 'ਚ ਪਿਆ ਵੀ ਸੀਗਾ, ਉਹਨਾਂ ਨੂੰ ਵੀ ਲੱਗਿਆ ਕਿ ਆਉਣ ਵਾਲੇ ਦਿਨਾਂ 'ਚ ਪਤਾ ਨਹੀਂ ਕੀ ਹੋਏਗਾ, ਪੈਟਰੋਲ ਮਿਲੇਗਾ ਨਹੀਂ ਮਿਲੇਗਾ, ਜਿਸ ਕਰਕੇ ਹਰ ਬੰਦਾ ਚਾਹੁੰਦਾ ਸੀ ਕਿ ਅੱਜ ਤੁਸੀਂ ਗੱਡੀ ਜਿਹੜੀ ਹੈ ਫੁੱਲ ਕਰ ਦਿੱਤੀ ਜਾਵੇ, ਜਿਸ ਕਰਕੇ ਬਹੁਤ ਸਮੇਂ ਤੋਂ ਪਹਿਲਾਂ ਕਹਿ ਲਓ ਕਿ ਕਈ ਪੈਟਰੋਲ ਪੰਪਾਂ ਤੇ ਜਿਹੜਾ ਪੈਟਰੋਲ ਪੰਪ ਡਰਾਈ ਹੋ ਗਏ ਸੀਗੇ। ਲੇਕਿਨ ਵੱਡੀ ਗੱਲ ਆਈ ਹੈ ਕਿ ਕਮੀ ਕਿਸੇ ਚੀਜ਼ ਦੀ ਨਹੀਂ, ਗੌਰਮੈਂਟ ਨੂੰ ਇਸ ਚੀਜ਼ ਬਾਰੇ ਪਤਾ ਹੁੰਦਾ ਵਾ। ਔਰ ਵੱਡੀ ਗੱਲ ਹੈਗੀ ਹੈ ਕਿ ਜਿਹੜੇ ਮੁੱਦੇ ਹੁੰਦੇ ਨੇ ਇਹ ਸਮੇਂ ਸਿਰ ਉਹਨਾਂ ਨੇ ਇਹ ਵੀ ਕਿਹਾ ਕਿ ਹੱਲ ਹੋ ਜਾਣੇ ਚਾਹੀਦੇ, ਕਿਉਂਕਿ ਇਹਦਾ ਅਸਰ ਜਿਹੜਾ ਵਾ ਕਾਫੀ ਚੀਜ਼ਾਂ ਤੇ ਦੇਖਣ ਨੂੰ ਮਿਲਦਾ, ਨਾ ਕੇਵਲ ਪੈਟਰੋਲਾਂ ਤੇ ਬਲਕਿ ਖਾਣ ਪੀਣ ਦੀ ਚੀਜ਼ਾਂ ਤੇ ਵੀ, ਹਰ ਚੀਜ਼ ਦਾ ਇਹਦਾ ਅਸਰ ਜਿਹੜਾ ਵਾ ਸਾਫ਼ ਤੌਰ ਤੇ ਦੇਖਣ ਨੂੰ ਮਿਲਦਾ ਵਾ। ਸੋ ਇਹ ਸੀਗਾ ਲੁਧਿਆਣਾ ਸ਼ਹਿਰ ਦੀ ਤਸਵੀਰ ਜੋ ਕਿ ਅਸੀਂ Ludhiana Live ਰਾਹੀਂ ਤੁਹਾਨੂੰ ਦਿਖਾ ਰਹੇ ਸੀਗੇ। ਕੈਮਰਾ ਪਰਸਨ ਅੰਮੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ। ਉਹ ਜੁੜੇ ਰਹੋ Ludhiana Live ਦੇ ਨਾਲ।